ਸੰਗਰੂਰ ਦੇ ਦਿੜਬਾ ਵਿਖੇ ਭਾਰਤੀ ਕਿਸਾਨ ਯੂਨੀਅਨ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਭਾਜਪਾ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਭਾਜਪਾ ਆਗੂਆਂ ਨੇ ਜਿੱਥੇ ਭਾਜਪਾ ਖਿਲਾਫ ਨਾਅਰੇਬਾਜ਼ੀ ਕੀਤੀ, ਉੱਥੇ ਹੀ ਭਾਜਪਾ ਦਾ ਪੁਤਲਾ ਜਲਾ ਕੇ ਰੋਸ ਪ੍ਰਦਰਸ਼ਨ ਕੀਤਾ। ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਭਾਜਪਾ 2020 ਵਿੱਚ ਜੋ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਉਸ ਤੋਂ ਭੱਜ ਰਹੀ ਹੈ, ਜਿਸ ਦੇ ਚੱਲਦੇ ਉਹ ਭਾਜਪਾ ਦਾ ਵਿਰੋਧ ਕਰ ਰਹੇ ਹਨ ਅਤੇ ਜੇਕਰ ਕੋਈ ਆਗੂ ਉਹਨਾਂ ਦੇ ਪਿੰਡਾਂ ਵਿੱਚ ਵੋਟਾਂ ਮੰਗਣ ਆਏਗਾ ਤਾਂ ਉਹਨਾਂ ਨੂੰ ਵੀ ਸਵਾਲ ਕੀਤੇ ਜਾਣਗੇ।
ਮੇਰਾ ਨਾਮ ਭੀਮ ਸਿੰਘ ਕੜਿਆਲ ਹੈ ਜੀ, ਪ੍ਰੈਸ ਸਕੱਤਰ ਦਿੜਬਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ। ਇਹ ਜਿਹੜਾ ਸਾਡਾ ਪ੍ਰੋਗਰਾਮ ਸੀ ਪੁਤਲੇ ਸਾੜਨ ਦਾ, ਜਿਹੜੀ ਸੈਂਟਰ ਦੀ ਸਰਕਾਰ ਨੇ 2020 ਦੇ ਵਿੱਚ ਲਿਖਤੀ ਰੂਪ ਮੰਗਾਂ ਕਰੀਆਂ ਸੀ ਸਾਡੇ ਨਾਲ ਵੀ ਅਸੀਂ ਲਾਗੂ ਕਰਾਂਗੇ, ਉਹ ਤੋਂ ਸਰਕਾਰ ਭੱਜ ਗਈ। 13 ਤਰੀਕ ਨੂੰ ਅਸੀਂ ਦਿੱਲੀ ਵੱਲ ਕੂਚ ਕਰ ਰਹੇ ਸੀ, ਸਾਨੂੰ ਬਾਰਡਰਾਂ ਦੇ ਉੱਤੇ ਰੋਕਿਆ ਗਿਆ, ਸਾਡੇ ਤੇ ਅੱਥਰੂ ਗੈਸ ਮਾਰੇ ਗਏ, ਗੋਲੀਆਂ ਚਲਾਈਆਂ ਗਈਆਂ ਪਲਾਸਟਿਕ ਦੀਆਂ, 12 ਬੋਰ ਦੇ ਫੈਲ ਮਾਰੇ ਗਏ। ਸਾਡੇ ਸ਼ਹੀਦ ਹੋਏ ਸ਼ੁਭਕਰਨ ਸਿੰਘ ਵੱਲੋਂ ਤੇ ਹੋਰ ਮੁੰਡਿਆਂ ਨੂੰ 7-8 ਨੂੰ ਚੱਕ ਕੇ ਲੈ ਗਏ ਤੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ, ਜਬਾੜੇ ਤੋੜੇ। ਗਰੀਬ ਘਰਾਂ ਦੇ ਜਵਾਕ ਨੇ, ਉਹਨਾਂ ਦਾ ਇਲਾਜ ਵਾਸਤੇ ਪੈਸੇ ਦੀ ਬਹੁਤ ਦਿੱਕਤ ਆ ਰਹੀ ਹੈ ਸਾਨੂੰ। ਉਹਨਾਂ ਦਾ ਇਲਾਜ ਵੀ ਕਰਾਉਣਾ। ਹਾਈ ਕੋਰਟ ਦੇ ਵਿੱਚ ਜੋ ਸਾਡੀ ਰਿਟ ਪਾਈ ਹੋਈ ਹੈ, ਉਹਨਾਂ ਨੂੰ ਵਕੀਲਾਂ ਨੂੰ ਵੀ ਪੈਸੇ ਦੇਣੇ ਨੇ, ਸੁਪਰੀਮ ਕੋਰਟ 'ਚ ਵੀ ਲੜਾਂਗੇ ਅਸੀਂ। ਅਸੀਂ ਉਹ ਸਰਕਾਰਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਜੋ ਪਿੰਡਾਂ ਦੇ ਵਿੱਚ ਆਉਣਾ ਉਹਨਾਂ ਨੇ, ਕਿਸੇ ਵੀ ਪਾਰਟੀ ਨਾਲ ਆਵੇ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ। ਜੋ ਸਾਡੇ ਸ਼ੁਭਕਰਨ ਦੀ ਮੌਤ ਹੋਈ ਹੈ, ਸ਼ਹੀਦ ਹੋਇਆ ਹੈ, ਉਹਨਾਂ ਦੀਆਂ ਫੋਟੋਆਂ ਲੈ ਕੇ ਉੱਤੇ ਲਿਖ ਕੇ ਜੋ ਸਾਨੂੰ ਪੰਜਾਬ ਦੀ ਟੀਮ ਸਾਨੂੰ ਦਊਗੀ, ਅਸੀਂ ਉਹਨਾਂ ਤੋਂ ਜਵਾਬ ਪੁੱਛਾਂਗੇ ਇਹ ਚੀਜ਼ਾਂ ਦੇ ਵੀ ਸਾਡੇ ਪੱਖ 'ਚ ਤੁਸੀਂ ਕਿਉਂ ਨਹੀਂ ਖੜੇ। ਇਹ 'ਚ ਮੰਗਾਂ ਨੇ ਜੀ ਪੰਜਾਬ ਦੀਆਂ ਮਜ਼ਦੂਰਾਂ ਤੇ ਕਿਸਾਨਾਂ ਦੀਆਂ, ਜਿਹੜੀਆਂ ਮੰਗਾਂ ਤੇ ਐਗਰੀ ਹੋਈ ਸੀ ਉਹ ਸਰਕਾਰ, ਉਹ ਮੰਗਾਂ ਤੋਂ ਭੱਜ ਗਈ। ਉਹ ਪਿੰਡਾਂ ਪਿੰਡੇ ਲਾ ਰਹੇ ਅਸੀਂ। ਐਂ ਦੇਖਦੇ ਹਾਂ ਅਸੀਂ ਵੀ ਜੋ ਬੀਜੇਪੀ ਸਰਕਾਰ ਹੈ, ਕਿਸੇ ਵੀ ਰਾਜ 'ਚ ਕੋਈ ਹੋਰ ਸਟੇਟ ਦੀ ਸਰਕਾਰ ਹੈ, ਉਹਦੀ ਬਾਂਹ ਮਰੋੜ ਕੇ ਆਪਦੇ 'ਚ ਧੱਕਾਸ਼ਾਹੀ ਕਰ ਰਹੀ ਹੈ, ਤਾਨੇਸ਼ਾਹੀ ਕਰ ਰਹੀ ਹੈ ਤੇ ਜੋ ਲੋਕਤੰਤਰ ਦਾ ਘਾਣ ਕਰ ਰਹੀ ਹੈ।
ਨਾਲ ਲਿਖਤੀ ਰੂਪ ਕਰਿਆ ਸੀ ਸਰਕਾਰ ਨੇ, ਉਹੀ ਮੰਗਾਂ ਵਾਸਤੇ ਅਸੀਂ ਲਾਗੂ ਕਰਾਉਣ ਵਾਸਤੇ ਜਾ ਰਹੇ ਤੇ ਜਿਹੜਾ ਸਾਡੇ ਨਾਲ ਉਦੋਂ ਵਾਅਦਾ ਕਰਕੇ ਸਾਡੀ ਸਰਕਾਰ ਨੇ ਜਦੋਂ ਤਿੰਨ ਕਾਨੂੰਨ ਰੱਦ ਕਰੇ ਨੇ, ਇਹ ਸਾਡੀਆਂ ਮੰਗਾਂ ਮਨਜ਼ੂਰ ਕਰੀਆਂ ਜਾਂ ਅਸੀਂ ਮੰਗ ਨਾਰੇ ਤੇ ਸਰਕਾਰ ਨੇ ਸਾਨੂੰ ਹਰਿਆਣੇ ਦੇ ਬਾਰਡਰ ਤੇ ਰੋਕ ਲਿਆ। ਉੱਥੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਮਾਰੇ ਗਏ, ਸਾਡੇ ਨੌਜਵਾਨਾਂ ਦੇ ਸੱਟਾਂ ਵੱਜੀਆਂ, ਸਾਡੇ ਸ਼ੁਭਕਰਨ ਦੀ ਮੌਤ ਹੋ ਗਈ, ਉੱਥੇ ਗੋਲੀ ਮਾਰ ਕੇ ਸ਼ਹੀਦ ਕਰਿਆ ਗਿਆ ਤੇ ਸਾਡੇ ਟਰੈਕਟਰ ਤੋੜੇ ਗਏ, ਗੱਡੀਆਂ ਤੋੜੀਆਂ ਗਈਆਂ। ਸਾਡੇ ਨਾਲ ਉਹ ਸਲੂਕ ਕਰਿਆ ਜਿਵੇਂ ਕੋਈ ਬਾਹਰਲੇ ਮੁਲਕ ਨਾਲ ਵੀ ਨਹੀਂ ਕੋਈ ਸਰਕਾਰ ਕਰਦੀ, ਜਿਹੜਾ ਸਾਡੇ ਕਿਸਾਨਾਂ ਨਾਲ ਇਹ ਸਾਡੀ ਸਰਕਾਰ ਨੇ ਸਾਡੇ ਨਾਲ ਸਲੂਕ ਕਰਿਆ, ਸਾਡੇ ਨਾਲ ਬਦਸਲੂਕੀ ਕਰੀ ਹੈ। ਇਹਦੇ ਸਬੰਧ 'ਚ ਅਸੀਂ ਹੁਣ ਅੱਗੇ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਇਹ ਸਾਥ ਦਿਓ ਧਰਨੇ ਦਾ, ਵੱਧ ਤੋਂ ਵੱਧ ਉੱਥੇ ਜਾਓ। ਤੇ ਜਿਹੜਾ ਤੁਸੀਂ ਨੇ ਸਵਾਲ ਕਰਿਆ ਵੀ ਸਰਕਾਰ ਵੋਟਾਂ ਦਾ ਟਾਈਮ ਆ ਗਿਆ ਵੀ ਉਹ ਉੱਧਰਲੋਂ ਉੱਧਰ ਕਿਉਂ ਜਾ ਰਹੇ ਨੇ, ਇਹ ਆਪਦੇ ਡਰ ਦੇ ਮਾਰੇ ਜਾ ਰਹੇ ਨੇ। ਕਰਪਟ ਨੇ ਜਿਹੜੇ ਬੰਦੇ, ਜਿਨ੍ਹਾਂ ਨੇ ਇੱਥੋਂ ਪੰਜਾਬ ਦਾ ਪੈਸਾ ਖਾਧਾ ਹੈ, ਉਹ ਚੋਰ ਨੇ। ਉਹ ਭੱਜ ਭੱਜ ਕੇ ਉੱਧਰ ਰਲਦੇ ਨੇ ਵੀ ਅਸੀਂ ਆਪਦੀ ਜਾਨ ਬਚਾ ਲਈਏ, ਹੋਰ ਕੋਈ ਚੰਗੇ ਵਾਸਤੇ ਨਹੀਂ ਰਲਦੇ ਵੀ ਕੋਈ ਸਾਡੇ ਕਿਸਾਨਾਂ ਵਾਸਤੇ ਰਲਦੇ ਨੇ, ਸਾਡੇ ਲੋਕਾਂ ਵਾਸਤੇ ਰਲਦੇ ਨੇ। ਉਹ ਆਪਦੇ ਢਿੱਡ ਵਾਸਤੇ ਜਾਂ ਆਪਦੀ ਜਾਨ ਬਚਾਉਣ ਵਾਸਤੇ ਰਲਦੇ ਨੇ, ਸਾਡੇ ਫਾਇਦੇ ਵਾਸਤੇ ਨਹੀਂ ਕੋਈ ਰਲ ਰਿਹਾ।
ਵੋਟਾਂ 'ਚ ਜਵਾਬ ਦੇਵਾਂਗੇ। ਸਾਡੇ ਪੰਜ ਤਰ੍ਹਾਂ ਦੇ ਜਵਾਬ ਨੇ, ਸਾਨੂੰ ਸੂਬਾ ਕਮੇਟੀ ਦੇਊਗੀ, ਉਹੀ ਪੰਜ ਜਵਾਬ ਸਵਾਲ ਅਸੀਂ ਉਹਨਾਂ ਤੋਂ ਪੁੱਛਾਂਗੇ। ਜਦੋਂ ਕੋਈ ਆਊਗਾ, ਉਹ ਸਾਡੇ ਕੋਲੇ ਲਿਖਤੀ ਰੂਪ 'ਚ ਆਣਗੇ ਸਵਾਲ, ਘੇਰਾਂਗੇ ਜੀ। ਹਾਂ, ਪਾਰਟੀਆਂ ਤੋਂ ਸਾਰੀਆਂ ਤੋਂ ਸਵਾਲ ਪੁੱਛਾਂਗੇ ਜਿੰਨੀਆਂ ਵੀ ਆਣਗੀਆਂ, ਵੀ ਸਾਡਾ ਜਿਹੜੀਆਂ ਸਰਕਾਰਾਂ ਲੰਘੀਆਂ ਨੇ ਸਾਡਾ ਕੀ ਕਰਿਆ। ਸਾਡਾ ਸੂਚਕਾਂਕ ਨਾਲ ਜੋੜ ਕੇ ਅਸੀਂ ਹੱਕ ਮੰਗਦੇ ਹਾਂ ਆਪਦਾ। ਸਾਨੂੰ ਕਿਸਾਨਾਂ ਨੂੰ ਹੱਕ ਨਹੀਂ ਮਿਲ ਰਿਹਾ। ਅਸੀਂ ਆਪਦੇ ਹੱਕ ਵਾਸਤੇ ਲੜਦੇ ਹਾਂ, ਅਸੀਂ ਕੋਈ ਧੱਕਾ ਤਾਂ ਕਰ ਨਹੀਂ ਰਹੇ, ਸਾਡਾ ਹੱਕ ਮੰਗ ਰਹੇ ਹਾਂ, ਸਾਡਾ ਹੱਕ ਨਹੀਂ ਪੂਰਾ ਮਿਲ ਰਿਹਾ।